ਤੁਹਾਡੇ ਤੇ ਪਹਿਲਾ ਸਵਾਲ ਕੀਤਾ ਜਾਂਦਾ ਹੈ ਕਿ ਤੁਸੀਂ ਅਕਾਲੀ ਸਰਕਾਰ ਦੇ ਰਹਿਤਾਂ ਪੰਚਤ ਮੁਦਿਆ ਜਿਸ ਦਾ ਕਾਰਨ ਹਜ਼ਾਰਾਂ ਸ਼ਹੀਦੀਆਂ ਹੋ ਜਾਂ ਉਹਨਾਂ ਨੂੰ ਵਿਸਾਰਨ ਦਾ ਤੁਸੀਂ ਇਹ ਗੁਣਾ ਕੀਤਾ ਕਿ ਨਹੀਂ ਕੀਤਾ ਹਾਂ ਜਰਾ ਜਵਾਬ ਦਿਨਾ ਹਾਂ ਕੀਤੇ 2014 ਤੁਹਾਡੇ ਤੇ ਕੋਈ ਲੈ ਬਹੁਤ ਕੋ ਨਾ ਹੋਈਆਂ ਸਤਾ ਦੇ ਤਰ੍ਹਾਂ ਅੜੀ ਪਾਰਟੀ ਲੋਕਪੁਛਿਆ ਦਾਇਰ ਲੋਕਪੁਛਿਆ ਦਾਇਰ ਉਹਦਾ ਹਾਂ ਦਾ ਹਲ ਇਤਲਾਬ ਲਈ ਜਾਓ ਸਵਾਲ ਮੈਂ ਪੜ ਰਿਹਾ ਸੰਗਠਨ ਸਮੂਹ ਦੇ ਚਾਰਿਆਂ ਤੁਸੀਂ ਆਜਾ ਨਾਂ ਦਾ ਦਰਵਾਜ਼ਾ ਪੇ ਜਾਓ ਲੋਜਾ ਸਵਾਲ ਤੁਹਾਡੇ ਤੇ ਹੈ ਕਿ ਜੇ ਗੁਨਾਹ ਸਿੱਖਾਂ ਦਾ ਕੋ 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 ਕਤਰ ਕਰਨ ਵਾਲੇ ਜਾਂ ਅਵਸਾਰਾਂ ਨੂੰ ਤਰੱਕੀਆਂ ਲੈਣੀਆਂ ਉਹਨਾਂ ਦੇ ਪਰਿਵਾਰਾਂ ਨੂੰ ਸੇਟਾ ਲੈਣੀਆਂ ਤੁਸੀਂ ਇਹ ਗੁਨਾਹ ਕੀਤਾ ਕਿ ਨਹੀਂ ਹਾਂਜੀ ਇਹਦਾ ਸਵਾਲ ਹੈ ਸੇਖੇ ਤੇ ਸੇਖਾਂ ਦਾ ਕੁਮਾਰ ਸੌਦਾ 12 ਜਿਸ ਰੋਗ ਦਾ ਦੁਬਾਰੇ ਕੇਸੀ ਉਹਨੂੰ ਵਾਪਸ ਤੋਂ ਧਣਾ ਕੀਤਾ ਕਿ ਨਹੀਂ ਆਹ ਤੇ ਜਵਾਨ ਕੋ ਲਾਉਣੀਆ ਤੁਸੀਂ ਇਹ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਉਹਦਾ ਜਵਾਬ ਆ ਰਿਹਾ ਨਾਲ ਖੇਲੋ ਜੋ ਹਾਂ ਜੇ ਉਹ ਤੋਂ ਸਵਾਲ ਪੁੱਛਿਆ ਕਿ ਸੌਦਾ ਸਾਦ ਨੂੰ ਵਾਪਸ ਕਿ ਦਵਾਈ वो के बिना किसी के मंगल तो जिन्हें तुम जथेदार चंडीगढ़ बुलाया जो स्टेटमेंटा भी ने और संगत के चर्चा भी है और उसे उन्होंने कोई चिट्ठी देनी सस्ते वाले साहब में माफ कर दौर बुना कि नहीं किया हाँ? हाँ तो बहुत लाभ हुई है ਤਾਂ ਕਿ ਐਟਟੇਕੇ ਪਰ ਬਖੀ ਦੋਸਰੇ 15 ਸਾਲ ਤੋਂ ਆਪਰੇ ਤਾਰਿਕ ਜਿਛਦਾਰਾਂ ਨੂੰ ਬੁਲਾ ਕੇ ਬੁਆਕੇ ਦੇਣ ਬਾਰੇ ਕਿਆ ਹੈ ਜਾਂ ਨਹੀਂ ਕਿਹਾ ਇਸ ਸਾਰਾ ਮੇਰੀ ਪੁਰੀ ਤਰ੍ਹਾਂ ਆਇਆ ਹਾਲਾਤ ਲਾਗੋ ਤੁਸੀਂ ਆਪਰੇ ਰਿਟੈਚ ਕਰੇ ਸਤਿਪਾਤ ਦੇ ਜਿਛਦਾਰਾਂ ਨੂੰ ਬੁਲਾ ਕੇ ਸੌਤਾ ਸਾਧ ਨੂੰ ਜਨਾ ਬਣ ਕੇ ਬੁਆਕੇ ਦੇਣ ਬਾਰੇ ਕਿਆ ਹੈ ਜਾਂ ਨਹੀਂ ਕਿਹਾ ਇਹ ਤਹਾ ਜਨਾ ਦੋਸਤੋ ਇਸੇ ਤਰ੍ਹਾਂ ਆਪਾਂ ਫਰਦਾ ਤੁਸੀਂ ਗੁਰੂ ਦੀ ਹਜ਼ੂਰੀ ਵਿੱਚ ਨਿਰਾਖੋ ਭਾਰਮਪੂਰ ਹੋ ਜਾਓਗੇ ਮਨਕਲ ਤੇ ਵੀ ਭਾਰਮਣੇ ਹੋ ਜਾਓਗੇ ਸੰਗਤ ਵਿੱਚ ਵੀ ਗੁਰੂ ਦਾ ਬਾਣੀ ਦੀ ਭੱਜੇ ਜਾਓਗੇ ਹਾਂਜੀ ਤੁਹਾਡੇ ਸਤਾ ਵੇਲੇ ਗੁਰੂ ਰਖਸਾ ਜੀ ਮਹਾਰਾਜ ਦੇ ਸਰੂਪ ਦੇ ਸਨ ਕੋਈ ਤੋਲੀ ਹੋਏ ਸੰਬਾਧ ਦੇ ਉੱਤੇ ਪੋਸਟਰ ਲਾਏ ਗਏ ਬਨਾਰਿਆ ਦੇ ਅੱਜ ਆਓ ਗੱਦੀਆਂ ਗਾਣਾ ਸੁਣਾ ਕੋਸ਼ਿਸ਼ਾਂ ਤੇ ਰਿਸ਼ਤੇ ਲਈਆ ਉਸੇ ਬੋਸਾ ਡੋਲੇ ਕਾ ਨੂੰ ਆੜਾ ਨੂੰ ਲੱਭੜ ਵਿੱਚ ਨਾ ਕੰਮ ਰے ਜਾਂ ਤੁਸੀਂ ਲੱਭਿਆ ਨਹੀਂ ਉਸ ਤੋਂ ਬਾਅਦ ਗੁਰੂ ਘਰ ਦੇ ਪਾਮ ਸਰੂਪਾਂ ਦੇ ਅੰਗ ਬਾੜ ਤੇ ਗਲੀਆਂ ਦੇ ਵਿੱਚ ਖਿਲਾਰੇ ਗਏ ਔਰ ਉਸ ਦੀ ਬੋਸਾ ਬੁਰਸ਼ਾ ਦੇ ਪੁੱਛ ਤੋਂ ਨਾਇਕ ਦਿੱਤੇ ਬੋਸਾ ਬਾੜ ਔਰ ਉਸ ਤੋਂ ਬਾਅਦ ਜਿਹੜਾ ਬੋਸਾ ਦਾ ਕਾ ਮਹਿਮਲ ਕਲਾ ਜਾਂ ਕੋਟਪੁਰਾ ਜਾ ਕੇ ਸੰਕਾਪ ਉਹਾਰੇ ਕਟਿਆ ਬੋਸੇ ਬੈਠੀਆਂ ਆਂ ਉਹਦੇ ਦੋ ਸੈਕਿੰਡ ਉਸੇ ਗੋਲੀ ਨਾਲ ਮਾਰ ਕੇ ਹੁੰਦਾ ਹੈ ਇਹ ਸਾਡੀ ਸਰਕਾਰ ਜਿਹੜੇ ਹੋਇਆ ਹੈ ਇਹ ਗੁਨਾਹ ਮੁਕਮਤੇ ਉੱਤੇ ਨਹੀਂ ਹੋਇਆ ਗੁਨਾਹ ਜਿਹੜੇ ਤੁਸੀਂ ਸ਼ਰੋਅ ਕਮੇਟੀ ਨੂੰ ਕਹਿ ਕੇ ਸਪੱਸ਼ਟਤਾ ਦੀ ਪੁਆਪੀ ਹੋਰ ਅਗਲਾ ਫੈਸਲਾ ਸੀ ਉਹ ਵੀ ਸਹੀ ਫੈਸਲਾਉਣ ਵਾਸਤੇ ਜਿਹੜੇ ਇਸ਼ਹਾਰ ਦਿੱਤੇ ਗਏ ਗੁਰੂ ਦੇ ਗੌਰਤ ਦੇ ਪੈਸੇ ਦੀ ਦੁਰਵਰਤੋਂ ਕੀਤੀ ਗਈ ਦੇਦੂ ਸਿਕੋਨਾ ਕੀਤਾ ਕਿ ਨਹੀਂ ਕੀਤਾ ਜਿਹੜੇ ਸ਼੍ਰੋਮਣ ਕਮੇਟੀ ਕੋਲ ਆਓ ਕੋਰਟ ਦੇ ਪੈਸਿਆਂ ਦੀ ਦੁਰਵਰਤੋਂ ਕਰਵਾਈ ਗਈ ਔਰ ਆਪਣੀ ਦਵਾਈ ਹੋਈ ਉਹ ਆਪੇ ਰੂਪ ਸਬਿੱਟ ਇਕਰਾਉਣ ਵਾਸਤੇ ਅਦਾਲਤਾਂ ਵਿੱਚ ਇਸ਼ਤਿਹਾਰ ਦਿੱਤੇ ਗਏ ਉਹ ਸਿਕੋਨਾ ਕੀਤਾ ਹਾਂਜੀ